ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਮੇਰੇ ਚੈਨਲ ਤੇ ਸਵਾਗਤ ਹੈ ਜੀ। ਕਿਵੇਂ ਹੋ, ਠੀਕ ਹੋ? ਅਸੀਂ ਵੀ ਠੀਕ ਹਾਂ ਜੀ। ਤੇ ਆਪਾਂ ਅੱਜ ਬਣਾਉਣ ਲੱਗੇ ਹਾਂ ਜੀ ਕਰੇਲੇ, ਭਰਮੇ ਬਣਾਵਾਂਗੇ ਇਹ ਆਪਾਂ ਭਰ ਕੇ। ਤੇ ਲਓ ਜੀ, ਆਪਾਂ ਇਹਨਾਂ ਨੂੰ ਛਿੱਲਣ ਲੱਗੇ ਹਾਂ। ਆਪਾਂ ਇਹਨਾਂ ਨੂੰ ਉੱਪਰੋਂ ਝੰਡ ਲੈਂਦੇ ਹਾਂ ਥੋੜ੍ਹਾ ਥੋੜ੍ਹਾ। ਤੇ ਮੈਂ ਧੋ ਲਏ, ਧੋ ਕੇ ਸਮਾਰ ਕੇ ਥੋੜ੍ਹੇ ਥੋੜ੍ਹੇ ਸੁਕਾ ਲਏ। ਤੇ ਆਪਾਂ ਇਹਨੂੰ ਉੱਪਰੋਂ ਤੇ ਲਓ ਜੀ, ਇੱਧਰ ਆਪਾਂ ਇਹ ਸਾਰੇ ਉੱਤੋਂ ਛਿੱਲ ਲਏ। ਤੇ ਆਹ ਇਹਨਾਂ ਦਾ ਉੱਪਰੋਂ ਲਿਆ ਛਿਲਕਾ, ਇਹ ਵੀ ਆਪਾਂ ਵਿੱਚ ਮਸਾਲੇ ਦੇ ਕੁੱਟਾਂਗੇ। ਜਦੋਂ ਆਪਾਂ ਪਿਆਜ਼ ਕੁੱਟੇ ਉਦੋਂ ਕੁੱਟਾਂਗੇ ਇਹਨਾਂ ਨੂੰ ਵਿੱਚ। ਤੇ ਲਓ ਜੀ, ਇੱਧਰ ਆਪਾਂ ਚੀਰਦੇ ਹਾਂ ਪਿਆਜ਼। ਤੇ ਆਪਾਂ ਇੱਧਰ ਕਰੇਲਿਆਂ ਵਿੱਚ ਕੱਟ ਦੇ ਦਿੱਤੇ ਇਸ ਤਰੀਕੇ ਨਾਲ, ਆਪਾਂ ਕੱਟ ਤੇ ਇਹ। ਤੇ ਲਓ ਜੀ, ਇੱਧਰ ਆਪਾਂ ਪਿਆਜ਼ ਕੱਟ ਲਏ ਤੇ ਆਪਾਂ ਇਹਨਾਂ ਨੂੰ ਮਸਾਲਾ ਇਹਨਾਂ ਦਾ ਕਰੇਲਿਆਂ ਦਾ ਭਰਨ ਵਾਸਤੇ ਮਸਾਲਾ ਬਣਾਉਣੇ ਆ। ਆਪਾਂ ਇਹਨਾਂ ਨੂੰ ਕੁੰਡੇ ਵਿੱਚ ਕੁੱਟਾਂਗੇ। ਇੱਧਰ ਆਪਾਂ ਹਰੀਆਂ ਮਿਰਚਾਂ ਤੇ ਅਦਰਕ ਪਾ ਲਿਆ। ਤੇ ਲਓ ਜੀ, ਆਪਾਂ ਇੱਧਰ ਇਹਦੇ ਵਿੱਚ ਕਰੇਲਿਆਂ ਦਾ ਛਿਲਕਾ ਪਾਉਂਦੇ ਹਾਂ, ਜਿਹੜਾ ਆਪਾਂ ਉੱਤੋਂ ਲਾਹੁੰਦੇ ਹੁੰਦੇ ਆ, ਆਪਾਂ ਉਹ ਵੀ ਵਿੱਚ ਹੀ ਪਾਵਾਂਗੇ ਗੰਢਿਆਂ ਦੇ।
ਤੇ ਲਓ ਜੀ, ਇੱਧਰ ਆਪਾਂ ਪਿਆਜ਼ ਪਾਤੇ ਵਿੱਚ ਆਪਾਂ ਇਹ ਵੀ। ਤੇ ਲਓ ਜੀ, ਇੱਧਰ ਆਪਾਂ ਕੜਾਹੀਆ ਧਰ ਲਿਆ ਗੈਸ 'ਤੇ ਤੇ ਆਪਾਂ ਪਾਉਣੇ ਆ ਇਹਦੇ ਵਿੱਚ ਤੇਲ। ਤੇ ਲਓ ਜੀ, ਆਪਾਂ ਇੱਧਰ ਆਪਣਾ ਮਸਾਲਾ ਬਣਾਇਆ ਹੈ ਪੇਸਟ ਇਹਦਾ, ਆਪਾਂ ਉਹ ਪਾਉਣੇ ਆ ਇਹਦੇ ਵਿੱਚ। ਪਹਿਲਾਂ ਇਹ ਪੇਸਟ ਭੁੰਨਾਂਗੇ ਆਪਾਂ। ਤੇ ਲਓ ਜੀ, ਆਪਾਂ ਇੱਧਰ ਪੇਸਟ ਆਪਣਾ ਭੁੱਜੀ ਜਾਂਦਾ। ਆਪਾਂ ਇਹਨੂੰ ਪਹਿਲਾਂ ਇਹਨੂੰ ਭੁੰਨਾਂਗੇ, ਫਿਰ ਆਪਾਂ ਇਹਨੂੰ ਮਸਾਲੇ ਦੇ ਵਿੱਚ ਭਰਾਂਗੇ। ਇਸ ਤਰੀਕੇ ਨਾਲ ਬਣਾਉਣ ਨਾਲ ਕਰੇਲੇ ਕੌੜੇ ਬਿਲਕੁਲ ਵੀ ਨਹੀਂ ਬਣਦੇ। ਇੱਧਰ ਆਪਣਾ ਮਸਾਲਾ ਹੀ ਠੰਡਾ ਹੋ ਗਿਆ, ਆਪਾਂ ਇਹ ਕੱਢ ਲਿਆ ਕੜਾਹੀਏ ਵਿੱਚੋਂ। ਤੇ ਆਪਾਂ ਇਹ ਕਰੇਲੇ ਇਸ ਤਰੀਕੇ ਨਾਲ ਇਹਨਾਂ ਨੂੰ ਇਸ ਤਰੀਕੇ ਨਾਲ ਐਂ ਭਰਦੇ ਹਾਂ। ਆਪਾਂ ਇਹਨੂੰ ਇਸ ਤਰ੍ਹਾਂ ਕੱਟ ਦੇ ਲਿਆ ਸੀ ਤੇ ਆਪਾਂ ਇਹਦੇ ਵਿੱਚੋਂ ਬੀ ਬੂ ਜਿਹੇ ਕੱਢ ਤੇ ਆਪਾਂ ਹੁਣ ਇਹਨਾਂ ਨੂੰ ਇਸ ਤਰੀਕੇ ਨਾਲ ਐਂ ਭਰਦੇ ਹਾਂ। ਤੇ ਲਓ ਜੀ, ਆਪਾਂ ਇਹਨਾਂ ਨੂੰ ਇਸ ਤਰੀਕੇ ਨਾਲ ਐਂ ਭਰਦੇ ਹਾਂ ਵਿੱਚੋਂ। ਆਪਾਂ ਦੇ ਉੱਪਰ ਆਪਾਂ ਇਹਨਾਂ ਦੇ ਇੱਕ ਵਾਰ ਧਾਗਾ ਲਪੇਟ ਦਿੰਦੇ ਹਾਂ ਇਸ ਤਰੀਕੇ ਨਾਲ। ਤੇ ਲਓ ਜੀ, ਆਪਾਂ ਕਰੇਲੇ ਭਰ ਲਏ ਆ ਵਿੱਚੋਂ, ਇਸ ਤਰੀਕੇ ਨਾਲ ਭਰ ਲਏ ਆਪਾਂ ਉੱਤੇ ਇਹਦੇ ਆਹ ਧਾਗੇ ਵੀ ਲਪੇਟ ਲਏ ਉੱਪਰ ਇਸ ਤਰੀਕੇ ਨਾਲ ਧਾਗੇ। ਤੇ ਆਪਾਂ ਇਹਨਾਂ ਨੂੰ ਹੁਣ ਤੇਲ ਗਰਮ ਹੋਈ ਜਾਂਦਾ ਆਪਣਾ, ਆਪਾਂ ਇਹਦੇ ਵਿੱਚ ਛੱਡਦੇ ਆ ਇਹਨਾਂ ਨੂੰ। ਤੇ ਲਓ ਜੀ, ਆਪਣਾ ਇੱਧਰ ਤੇਲ ਗਰਮ ਹੋ ਚੁੱਕਿਆ, ਆਪਾਂ ਇਹਨਾਂ ਵਿੱਚ ਛੱਡਦੇ ਹਾਂ ਤੇਲ ਦੇ ਕਰੇਲੇ। ਤੇ ਲਓ ਜੀ, ਇੱਧਰ ਆਪਣੇ ਕਰੇਲੇ ਬਣ ਰਹੇ ਆ। ਤੇ ਲਓ ਜੀ, ਇੱਧਰ ਆਪਾਂ ਕਰੇਲੇ ਬਣ ਕੇ ਤਿਆਰ ਹੋ ਚੁੱਕੇ ਆ, ਬਹੁਤ ਹੀ ਟੇਸਟੀ ਤੇ ਬਹੁਤ ਹੀ ਵਧੀਆ। ਆਪਾਂ ਇਸ ਤਰੀਕੇ ਨਾਲ ਕਰੇਲੇ ਬਣਾਏ ਆ ਕਿ ਕੌੜੇ ਬਿਲਕੁਲ ਵੀ ਨਹੀਂ ਬਣਦੇ।